ਪਾਸਪੋਰਟ ਨੂੰ ਲੈ ਕੇ ਰੈਂਕਿੰਗ ਸਾਹਮਣੇ ਆਈ ਹੈ, ਜਿਸ ਵਿੱਚ ਕਿ ਅਮਰੀਕਾ ਤੇ ਯੂਕੇ ਨੂੰ ਵੱਡਾ ਝਟਕਾ ਲੱਗਿਆ ਅਤੇ ਸਭ ਤੋਂ ਤਾਕਤਵਰ ਪਾਸਪੋਰਟ ਵਾਲਾ ਦੇਸ਼ ਸਿੰਗਾਪੁਰ ਬਣਿਆ। ਦੱਸ ਦਈਏ ਕਿ ਵੀਹ ਸੌ ਪੱਚੀ ਦੇ ਹੈਨਲੇ ਪਾਸਪੋਰਟ ਇੰਡੈਕਸ ਅਨੁਸਾਰ ਸਿੰਗਾਪੁਰ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਬਣ ਗਿਆ, ਜਿਸ ਨਾਲ ਇਸ ਦੇ ਨਾਗਰਿਕ ਇੱਕ ਸੌ ਪਚਾਨਵੇਂ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਦੇ ਯਾਤਰਾ ਕਰ ਸਕਦੇ ਨੇ। ਜਾਪਾਨ ਇੱਕ ਸੌ ਤਰਾਨਵੇਂ ਵੀਜ਼ਾ ਮੁਕਤ ਉਛਾਲ ਨਾਲ ਦੂਜੇ ਸਥਾਨ ਤੇ ਹੈ, ਜਦਕਿ ਯੂਰਪੀ ਦੇਸ਼ ਜਿਵੇਂ ਕਿ ਡੈਨਮਾਰਕ, ਫਰਾਂਸ, ਜਰਮਨੀ ਅਤੇ ਇਟਲੀ ਇੱਕ ਸੌ ਉਣਾਨਵੇਂ ਦੀ ਉਛਾਲ ਨਾਲ ਸਾਂਝੇ ਤੌਰ ਤੇ ਤੀਜੇ ਸਥਾਨ ਤੇ ਨੇ। ਪਿਛਲੇ ਦਹਾਕੇ ਦੌਰਾਨ ਸਿੰਗਾਪੁਰ ਨੇ ਸੂਝ-ਬੂਝ ਨਾਲ ਡਿਪਲੋਮੈਟਿਕ ਨਾਲ ਸਬੰਧਾਂ ਨੂੰ ਮਜ਼ਬੂਤ ਕਰਕੇ ਅਤੇ ਵੀਜ਼ਾ ਮੁਕਤ ਸਮਝੌਤਿਆਂ ਨੂੰ ਵਧਾਉਂਦੇ ਹੋਏ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਦੂਜੇ ਪਾਸੇ ਅਮਰੀਕਾ ਅਤੇ ਯੂਨਾਈਟਿਡ ਕਿੰਗਡਮ ਦੀ ਰੈਂਕਿੰਗ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਜੋ ਦੋ ਹਜ਼ਾਰ ਪੰਦਰਾਂ ਵਿੱਚ ਉੱਚ ਸਥਾਨਾਂ ਤੇ ਸਨ, ਪਰ ਹੁਣ ਅਮਰੀਕਾ ਨੌਵੇਂ ਅਤੇ ਯੂਕੇ ਪੰਜਵੇਂ ਸਥਾਨ ਤੇ ਆ ਗਿਆ ਹੈ। ਇਹ ਗਿਰਾਵਟ ਅਮਰੀਕਾ ਦੀਆਂ ਅੰਦਰੂਨੀ ਨੀਤੀਆਂ ਅਤੇ ਵਪਾਰਕ ਜੰਗਾਂ ਵਰਗੀਆਂ ਭੂ ਰਾਜਨੀਤਿਕ ਰੁਕਾਵਟਾਂ ਨੂੰ ਦਰਸਾਉਂਦੀ ਹੈ। ਵੀਜ਼ਾ ਨੀਤੀਆਂ ਨੇ ਨਾ ਸਿਰਫ ਸਰਹੱਦੀ ਨਿਯੰਤਰਣ ਦਾ ਸਾਧਨ ਹਨ, ਸਗੋਂ ਇਹ ਦੋ ਦੇਸ਼ਾਂ ਵਿਚਕਾਰ ਸੰਬੰਧਾਂ ਅਤੇ ਭੂ ਰਾਜਨੀਤਿਕ ਸਥਿਤੀ ਦਾ ਪ੍ਰਤੀਬਿੰਬ ਵੀ ਨੇ। ਉੱਨੀ ਸੌ ਉਣਹੱਤਰ ਤੋਂ ਦੋ ਹਜ਼ਾਰ ਦਸ ਤੱਕ ਅਧਿਐਨਾਂ ਅਨੁਸਾਰ ਗਲੋਬਲ ਵੀਜ਼ਾ ਮੁਕਤ ਮੋਬਿਲਿਟੀ ਵਿੱਚ ਵਾਧਾ ਹੋਇਆ, ਪਰ ਇਹ ਵਾਧਾ ਅਸਮਾਨ ਨਹੀਂ ਸੀ। ਓ ਈ ਸੀ ਡੀ ਅਤੇ ਅਮੀਰ ਦੇਸ਼ਾਂ ਦੇ ਨਾਗਰਿਕਾਂ ਨੂੰ ਜਿੱਥੇ ਵਧੇਰੇ ਮੋਬਿਲਿਟੀ ਮਿਲੀ ਹੈ, ਉੱਥੇ ਅਫਰੀਕੀ ਅਤੇ ਗਲੋਬਲ ਸਾਊਥ ਦੇ ਦੇਸ਼ਾਂ ਦੇ ਨਾਗਰਿਕਾਂ ਦੀ ਮੋਬਿਲਿਟੀ ਸਥਿਰ ਜਾਂ ਘਟੀ ਹੈ। ਉਦਾਹਰਨ ਵਜੋਂ ਅਫਗਾਨਿਸਤਾਨ ਦਾ ਪਾਸਪੋਰਟ ਸਭ ਤੋਂ ਕਮਜ਼ੋਰ ਹੈ, ਜਿਸ ਨਾਲ ਸਿਰਫ ਛੱਬੀ ਉਛਾਲ ਦੇ ਨਾਲ ਜਿਹੜਾ ਤਾਂ ਜਿਹੜਾ ਕਿ ਕੁਝ ਹੀ ਦੇਸ਼ਾਂ ਵਿੱਚ, ਜਾਣੀ ਕਿ ਛੱਬੀ ਕੁ ਦੇਸ਼ਾਂ ਵਿੱਚ ਹੀ ਇਸ ਪਾ ਪਾਸਪੋਰਟ ਨਾਲ ਜਿਹੜਾ ਵੀਜ਼ਾ ਮੁਕਤ ਮਿਲ ਸਕਦਾ ਹੈ, ਜਦਕਿ ਸਿੰਗਾਪੁਰ ਦੇ ਨਾਗਰਿਕ ਇੱਕ ਸੌ ਉਣਹੱਤਰ ਵਧੇਰੇ ਉਛਾਲ ਦੀ ਯਾਤਰਾ ਕਰ ਸਕਦੇ ਨੇ ਅਤੇ ਇਹ ਅਸਮਾਨਤਾ ਗਲੋਬਲ ਮੋਬਿਲਿਟੀ ਡਿਵਾਈਡ ਦੀ ਮਿਸਾਲ ਹੈ। ਵੀਜ਼ਾ ਮੁਕਤ ਸਮਝੌਤੇ ਅਕਸਰ ਦੇਸ਼ਾਂ ਦੀ ਡਿਪਲੋਮੈਟਿਕ ਤਾਕਤ ਅਤੇ ਆਰਥਿਕ ਸਥਿਤੀ ਤੇ ਨਿਰਭਰ ਕਰਦੇ ਨੇ। ਸਿੰਗਾਪੁਰ, ਜਾਪਾਨ ਅਤੇ ਦੱਖਣੀ ਕੋਰੀਆ ਵਰਗੇ ਦੇਸ਼ਾਂ ਨੇ ਸਰਗਰਮ ਡਿਪਲੋਮੇਸੀ ਅਤੇ ਆਰਥਿਕ ਸਹਿਯੋਗ ਦੇ ਜ਼ਰੀਏ ਆਪਣੇ ਪਾਸਪੋਰਟ ਦੀ ਤਾਕਤ ਵਧਾਈ ਹੈ। ਸੰਯੁਕਤ ਅਰਬ ਅਮੀਰਾਤ ਨੇ ਪਿਛਲੇ ਦਹਾਕੇ ਵਿੱਚ ਬਹੱਤਰ ਨਵੀਆਂ ਵੀਜ਼ਾ ਮੁਕਤ ਮੰਜ਼ਲਾਂ ਜੋੜੀਆਂ ਨੇ, ਜਿਸ ਨਾਲ ਇਹ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ। ਇਸ ਦੇ ਉਲਟ ਅਮਰੀਕਾ ਅਤੇ ਯੂਕੇ ਵਰਗੇ ਦੇਸ਼ਾਂ ਦੀਆਂ ਅੰਦਰੂਨੀ ਨੀਤੀਆਂ ਅਤੇ ਅਲੱਗ ਥਲੱਗ ਸੋਚ ਨੇ ਉਹਨਾਂ ਦੀ ਮੋਬਿਲਿਟੀ ਨੂੰ ਪ੍ਰਭਾਵਿਤ ਕੀਤਾ ਹੈ। ਦੋ ਹਜ਼ਾਰ ਅਠਾਰਾਂ ਵਿੱਚ ਵਿਸ਼ਵ ਟੂਰਿਜ਼ਮ ਸੰਗਠਨ ਅਨੁਸਾਰ ਇੱਕੀ ਫੀਸਦੀ ਲੋਕ ਵੀਜ਼ਾ ਮੁਕਤ ਯਾਤਰਾ ਕਰ ਸਕਦੇ ਸਨ, ਜਦਕਿ ਸੋਲਾਂ ਫੀਸਦੀ ਨੂੰ ਵੀਜ਼ਾ ਆਨ ਅਰਾਈਵਲ ਅਤੇ ਦਸ ਫੀਸਦੀ ਨੂੰ ਈ ਵੀਜ਼ਾ ਦੀ ਸਹੂਲਤ ਮਿਲੀ ਹੈ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਮਜ਼ਦੂਰ ਨਿਰਯਾਤਕ ਦੇਸ਼ ਹੈ, ਅਜੇ ਵੀ ਇੱਕ ਸਪਸ਼ਟ ਰਾਸ਼ਟਰੀ ਮਾਈਗ੍ਰੇਸ਼ਨ ਨੀਤੀ ਤੋਂ ਵਾਂਝਾ ਹੈ। ਭਾਰਤੀ ਪਾਸਪੋਰਟ ਦੀ ਮੋਬਿਲਿਟੀ ਵਿੱਚ ਵੀਜ਼ਾ ਸੰਬੰਧੀ ਰੁਕਾਵਟਾਂ ਜਿਵੇਂ ਕਿ ਲੰਬੇ ਇੰਤਜ਼ਾਰ ਦੇ ਸਮੇਂ, ਸਖਤ ਜਾਂਚ ਅਤੇ ਉੱਚ ਅਸਵੀਕਾਰ ਦਰਾਂ ਸ਼ਾਮਲ ਨੇ। ਦੋ ਹਜ਼ਾਰ ਤੇਈ ਵਿੱਚ ਜਰਮਨੀ, ਭਾਰਤ ਅਤੇ ਵੀਹ ਸੌ ਇੱਕੀ ਵਿੱਚ ਫਰਾਂਸ ਭਾਰਤ ਮਾਈਗ੍ਰੇਸ਼ਨ ਅਤੇ ਮੋਬਿਲਿਟੀ ਸਮਝੌਤਿਆਂ ਨੇ ਸੁਚਾਰੂ ਵਾਪਸੀ ਅਤੇ ਕਾਨੂੰਨੀ ਮਾਈਗ੍ਰੇਸ਼ਨ ਮਾਰਗਾਂ ਨੂੰ ਉਤਸ਼ਾਹਿਤ ਕੀਤਾ ਹੈ। ਭਾਰਤ ਨੂੰ ਆਪਣੇ ਪਾਸਪੋਰਟ ਦੀ ਤਾਕਤ ਵਧਾਉਣ ਅਤੇ ਗਲੋਬਲ ਮੋਬਿਲਿਟੀ ਸੂਚਕਾਂ ਨੂੰ ਸੁਧਾਰਨ ਲਈ ਸੰਗਠਿਤ ਮਾਈਗ੍ਰੇਸ਼ਨ ਨੀਤੀ ਅਤੇ ਅੰਤਰਰਾਸ਼ਟਰੀ ਸਬੰਧਾਂ 'ਤੇ ਧਿਆਨ ਦੇਣ ਦੀ ਲੋੜ ਹੈ। ਵੀਹ ਸੌ ਪੱਚੀ ਵਿੱਚ ਗਲੋਬਲ ਮੋਬਿਲਿਟੀ ਵਿੱਚ ਏਸ਼ੀਆਈ ਦੇਸ਼ਾਂ ਦਾ ਦਬਦਬਾ ਵਧਿਆ ਹੈ, ਜਿਸ ਵਿੱਚ ਸਿੰਗਾਪੁਰ, ਜਾਪਾਨ ਅਤੇ ਦੱਖਣੀ ਕੋਰੀਆ ਅੱਗੇ ਹਨ। ਅੰਤਰਰਾਸ਼ਟਰੀ ਹਵਾਈ ਯਾਤਰਾ ਸੰਗਠਨ ਅਨੁਸਾਰ ਵੀਹ ਸੌ ਪੱਚੀ ਦੇ ਪਹਿਲੇ ਪੰਜ ਮਹੀਨਿਆਂ ਵਿੱਚ ਹਵਾਈ ਯਾਤਰਾ ਦੀ ਮੰਗ ਪੰਜ ਇਸ਼ਾਰਿਆ ਅੱਠ ਫੀਸਦੀ ਵਧੀ ਹੈ, ਜਿਸ ਵਿੱਚ ਏਸ਼ੀਆ ਪ੍ਰਸ਼ਾਂਤ ਖੇਤਰ ਵਿੱਚ ਨੌਂ ਇਸ਼ਾਰਿਆ ਪੰਜ ਫੀਸਦੀ ਵਾਧਾ ਦਰਜ ਕੀਤਾ ਗਿਆ ਹੈ। ਇਹ ਵਾਧਾ ਵਧੇਰੇ ਉਦਾਰ ਵੀਜ਼ਾ ਨੀਤੀਆਂ ਅਤੇ ਮਜ਼ਬੂਤ ਡਿਪਲੋਮੈਟਿਕ ਸਬੰਧਾਂ ਦਾ ਨਤੀਜਾ ਹੈ। ਭਵਿੱਖ ਵਿੱਚ ਸਮਾਰਟ ਡਿਪਲੋਮੇਸੀ ਅਤੇ ਵੀਜ਼ਾ ਉਦਾਰੀਕਰਨ ਵਾਲੇ ਦੇਸ਼ ਹੀ ਗਲੋਬਲ ਮੋਬਿਲਿਟੀ ਰੈਂਕਿੰਗ ਵਿੱਚ ਅੱਗੇ ਰਹਿਣਗੇ।